ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੋਪੀ ਨੂੰ ਕੋਲ ਆ ਚੁੱਕੇ ਜੀ ਅੱਜ ਫਿਰ ਆਪਾਂ। ਅੱਜ ਵੀ ਵੇਖੋ ਬਾਈ ਚਾਰ ਪੰਜ ਲਗਭਗ ਗਾਵਾਂ ਬਾਈ ਸੇਲ ਆ। ਉਹ ਜ਼ਿਆਦਾਤਰ ਬਾਈ ਹੋਣੀ ਜੰਮੂ ਦਾ, ਕਸ਼ਮੀਰ ਦਾ ਕੰਮ ਕਰਦੇ ਆ। ਚਲੋ ਆਏ ਬੜੇ ਟਾਈਮ ਬਾਅਦ ਆ ਤੇ ਚਲੋ ਸ਼ੁਰੂ ਕਰ ਲਿਆ ਬਾਈ ਨੇ ਕੰਮ, ਹੁਣ ਮਹੀਆਂ ਗਾਈਆਂ ਲੈ ਕੇ ਆਇਆ ਕਰਨਗੇ ਤੇ ਗੱਲਬਾਤ ਕਰੀ ਬਾਈ ਜੀ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਹੋਰ ਕੀ ਹਾਲ ਚਾਲ ਜੇ?
ਕੀ ਚੱਕਰ ਆ, ਸਾਰਿਆਂ ਨੇ ਛੋਟੀ ਬੜੀ ਥੋੜੀ ਤਿਆਰੀ ਰਹੀ।
ਸੋਟੀਆਂ ਤੁਹਾਨੂੰ ਪਤਾ ਫਿਰ ਵਪਾਰੀ ਦੀ ਨਿਸ਼ਾਨੀ ਸੋਟੀ ਆ।
ਹੋਰ ਸੁਣਾਓ ਕਿਵੇਂ ਫਿਰ ਕਸ਼ਮੀਰ ਸੀਜ਼ਨ ਲੱਗਾ ਤੁਹਾਡਾ?
ਵਧੀਆ ਵਧੀਆ, ਠੀਕ, ਵਧੀਆ ਵਧੀਆ ਚੱਲਦਾ।
ਚੰਗਾ ਲੱਗਾ?
ਹਾਂਜੀ ਹਾਂਜੀ। ਹੁਣ ਤੁਹਾਨੂੰ ਪਤਾ ਇਹਨਾਂ ਦਿਨਾਂ 'ਚ ਥੋੜਾ ਉਧਰ ਮੰਦਾ ਪੈ ਜਾਂਦਾ, ਝੋਨੇ ਝੋਨੇ ਲਾਉਣ ਲੱਗ ਜਾਂਦੇ, ਆਪਾਂ ਘਰ ਘਰ
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹਾਂਜੀ, ਉੱਦਾਂ ਇਹ ਆ ਵੀ ਚੱਲਦਾ ਜਾਂਦਾ ਹੈ ਬੜਾ ਵਧੀਆ। ਸਿਆਲ ਆਪਾਂ ਕੀਤਾ, ਚੰਗੀ ਤੋਂ ਚੰਗੀ ਵੀ ਲਈ ਗਾਂ, ਸਸਤੀ ਵੀ ਲਈ, ਮਹਿੰਗੀ ਵੀ ਲਈ, ਚਲੋ ਵਧੀਆ ਕੰਮ ਆਪਣਾ ਤੁਹਾਨੂੰ ਪਤਾ।
ਹੂੰ ਕਿੰਨੀ ਗਾਂ ਸਹੀ, ਕਿੰਨੀ ਗਾਂ ਉੱਥੇ ਵੇਚਤੀ ਆ ਸੀਜ਼ਨ 'ਚ?
300 ਕੁ ਦੇ ਲਾਗੇ ਗਈ ਮੇਰੀ ਗਾਂ।
ਬਹੁਤ ਵਧੀਆ।
ਆਪਣੀਆਂ ਤੁਹਾਨੂੰ ਪਤਾ ਆਪਣੀਆਂ ਦਾ।
ਉਹਨਾਂ ਤੁਹਾਡਾ ਅੱਡਾ ਉੱਥੇ ਆ।
ਹਾਂਜੀ, ਹੁਣ ਆਹ ਸਾਰੇ ਆਪਣੇ ਏਰੀਏ ਦੇ ਜਿੰਨਾ ਲਾਗੇ ਲਾਗੇ ਮਾਲ ਤੁਸੀਂ ਵੀ ਵੇਂਦੇ ਰਹੇ, ਮੈਂ ਚੁੱਕਦਾ ਰਿਹਾ ਮਾਲ ਸਾਰੇ ਵਿਜੇ ਚੋਂ ਵੀ, ਇੱਧਰ ਉੱਧਰੋਂ ਵੀ, ਪਰ ਹੁਣ ਬੰਦ ਕਰਤਾ, ਹੁਣ ਨਹੀਂ ਜਾਣਾ, ਮਤਲਬ ਇਹਨਾਂ ਦਿਨਾਂ 'ਚ ਮੰਦਾ ਕਰਕੇ ਚਲੋ ਘਰ ਵੀ ਰੋਟੀ ਕਮਾਉਣੀ ਜਿੱਦਾਂ ਮਰਜ਼ੀ ਚੱਲਦਾ ਜਾਵੇ।
ਹਾਂਜੀ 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 ਹਾਂਜੀ। ਮੰਦਰ ਠੀਕ ਹੈ, ਬਿਲਕੁਲ ਜੀ, ਬਿਲਕੁਲ। ਚਲੋ ਹੋਰ ਸਭ?
ਠੀਕ ਠੀਕ।
ਅੱਜ ਫਿਰ ਵੀ ਆਪਣੇ ਕੋਲ ਕਿੰਨੇ ਵੇਚਣ ਵਾਲੀਆਂ?
ਚਾਰੇ ਚਾਰੇ ਬਾਈ, ਚਾਰੇ ਸੂਈਆਂ ਸੂਈਆਂ ਵਾ।
ਚਾਰੇ ਆ। ਕਰੀਏ ਸ਼ੁਰੂ? ਕਿੱਧਰ ਲੱਗੀ?
ਚਲੋ ਠੀਕ ਹੈ।
ਇੱਧਰ ਹੀ ਆ ਜਾਓ। ਇਹ ਸੂਆ ਜੀ?
ਇਹ ਦੂਜਾ ਸੂਆ ਭਾਜੀ, ਤੇ 5 ਕੁ ਦਿਨ ਹੋ ਗਏ ਸੂਈ, ਮਗਰ ਵੱਛਾ ਜੀ।
ਹਾਂਜੀ। ਅੱਛਾ, ਮਗਰ ਬੱਚਾ।
ਹਾਂਜੀ, ਗਾਂ ਨੀ ਇਹ ਸਮਝ ਲਓ ਮੱਝ ਹੀ ਆ।
ਮਾਝੀ ਆ।
ਤੇ 15 ਕਿਲੋ ਮੈਂ ਬੋਲਾ ਚੋਇਆ ਇਹਦਾ, ਮਤਲਬ ਖਾਲੀ ਕਰਕੇ, ਤੇ 20 ਪਲੱਸ ਗਾਂ ਜਾਊਗੀ, 20 ਪਲੱਸ ਕਰੂਗੀ।
ਠੀਕ ਆ। ਹਾਂਜੀ, 20 ਪਲੱਸ।
ਹਾਂਜੀ ਹਾਂਜੀ।
ਬੱਚੀ ਨਾ ਬੱਚਾ ਖੋਲੋ ਜੀ ਫਿਰ।
ਵੱਛਾ ਮਗਰ
ਲੋ ਜੀ ਦਿਖਾਓ ਗੋਰਾ ਜੀ ਦਾ ਥਣ ਤੁਹਾਨੂੰ ਦਿਖਾਓ ਕਰਾਂ ਦੀ ਇਹਦਾ ਕਹਿਣ ਲੱਗਾ ਥਣ।
ਲਿਆਓ। ਬਾਹਰ ਨੂੰ ਖੜਾ, ਬਾਹਰ ਨੂੰ।
ਧਾਰ ਫਿਰ ਜੀ ਬਾਹਰ ਬਾਹਰ
ਬਾਹਰ ਨੂੰ, ਬਾਹਰ ਨੂੰ ਗੇਟ ਖੋਲ ਦੇ।
ਗੇਟ ਖੋਲਾਂ।
ਨਹੀਂ
ਥਣ ਵੇ
ਆ ਜੀ। ਠੀਕ।
ਹਾਂ, ਤੇਰਾ ਨਾਲੇ ਘੁੰਮ ਲੈ। ਆ ਜਾਓ।
ਬਾਰਿਸ਼ ਕਿਵੇਂ ਰਹੀ ਭਾਜੀ? ਬਚਤ ਨਹੀਂ?
ਹਾਂਜੀ,
ਬਾਰਿਸ਼ ਕਿਵੇਂ ਰਹੀ? ਆ ਜਾਓ ਜੀ, ਆ ਜਾਓ।
ਆ ਲੈ ਲੈ ਵਾਪਸ।
ਆ ਤੂੰ ਘੁਮਾਇਆ ਜੀ ਬਾਹਰ
ਲਾਗੇ ਇੱਥੇ ਘੁਮਾਈ ਜਾ ਯਾਰ, ਦੂਸਰਾ
ਆ ਲਿਆਓ।
ਥਣ ਥੁਣ ਵੇਖ ਲਓ ਭਾਜੀ ਕਿੱਦਾਂ ਦਾ।
ਗੋਰਾ ਚੰਗੇ ਦਿਖਾ ਥਣ। ਬਾਹਰ ਠੀਕ ਆ ਬਾਹਰ। ਚਲੋ ਹਾਂਜੀ ਫਿਰ।
ਵੀਰ ਜੀ, 15 ਕਿਲੋ ਇਸ ਟਾਈਮ ਤੇ ਮੈਂ ਚੋਇਆ, 18 ਪਹਿਲਾਂ ਨੇ ਕੱਢਿਆ, ਦੂਜਾ ਸੂਆ, 20 ਕਿਲੋ ਗਰੰਟੀ ਆ ਮੇਰੀ ਵੀ ਗਾਂ ਕੱਢੂਗੀ।
ਠੀਕ ਆ।
ਮੁੱਲ ਇੰਨੇ ਨਹੀਂ ਕਰੀਏ ਅੱਜ, ਤੁਹਾਨੂੰ ਪਤਾ 55 ਦੀ ਵੀ ਗਾਂ ਵਿਕਦੀ, 50 ਦੀ ਵਿਕਦੀ, 2000 48,000 ਦੀ।
ਇੰਨੇ ਨਹੀਂ। ਹੂੰ। ਚਲੋ 48 ਜਾਨ ਮਾਝੀ ਆ।
ਵੇਖ ਲਓ ਗਾਂ ਮੱਝ ਹੀ ਆ, ਵੇਖ ਲਓ। ਹੋਰ ਵੇਖ ਲਓ ਜੇ ਤੁਹਾਡਾ ਦਿਲ ਕਰਦਾ ਤੇ, ਕਿਉਂ ਪਹਿਲੀ ਵੀਡੀਓ ਆ।
ਤੁਸੀਂ ਵੇਖ ਲਓ, ਜੋ ਮਰਜ਼ੀ ਕਰ ਦਿਓ।
ਜਾਂ ਹਜ਼ਾਰ ਹੋਰ ਛੱਡਿਆ, 47,000।
ਚਲੋ 47,000 ਦੀ। ਇਹ ਜੀ
ਇਹ ਪਹਿਲਾ ਸੂਆ ਵੀਰ ਜੀ, ਤੁਹਾਨੂੰ ਪਤਾ ਝੁੰਗਾ ਡੰਗਰ ਵੀ ਸੋਹਣਾ ਲੱਭਦਾ ਵੀ ਔਖਾ, ਸੋਹਣੀ ਸੁਨੱਖੀ ਗਾਂ ਵਾ।
ਹਾਂਜੀ।
ਇਹਦੇ ਥੱਲੇ 14 ਕਿਲੋ ਕੋਈ ਕੰਡਾ ਮਾਰ ਕੇ ਮਿਣ ਕੇ ਲੈ ਜੇ। ਕਿਉਂ ਮੈਂ ਚੋਈ ਆ, ਇਹਦੇ ਮਗਰ ਵੱਛਾ ਜੇ, 10 ਦਿਨ ਹੋ ਗਿਆ ਇਹਨੂੰ ਸੂਈ ਨੂੰ, ਮੈਂ ਘਰ ਚੋਈ ਆ ਆਪਣੇ, ਜਿੱਦਣ ਮੈਂ ਬੰਦ ਕੀਤਾ ਉਦਣ ਦੀ ਕੋਲ ਹੀ।
14 ਕਿਲੋ। ਬਿਲਕੁਲ ਬਿਲਕੁਲ। ਖੋਲੋ ਜੀ, ਇਹ ਵੀ ਖੋਲੋ।
ਖੋਲ ਖੋਲ, ਇੱਥੇ ਲਾਗੇ ਘੁਮਾ ਲਈ।
ਲਓ ਜੀ, ਪਹਿਲਾ ਸੂਆ।
ਲੱਗੀ ਗਾ ਪੈਰ।
ਨਹੀਂ ਨਹੀਂ, ਕੋਈ ਲਾਗੇ ਘੁਮਾ ਲਈ।
ਹਾਂਜੀ, ਕੋਈ ਧਿਆਨ ਆ ਵੇਖੋ।
ਲੇਵਾ ਵੇਖੋ ਇਹਦਾ ਕਿੱਦਾਂ ਹੈ, ਕੱਟ ਵਾਲਾ ਵੀਰ ਜੀ ਲੇਵਾ ਜੀ।
ਕੱਟ ਵਾਲਾ, ਕੱਟ ਵਾਲਾ। ਆ ਜੀ।
ਪਹਿਲੀ ਵੀਡੀਓ ਭਾਜੀ ਅੱਜ ਰਹਿੰਦੇ ਹੀ ਨਹੀਂ ਕਰਦੇ ਆ।
ਨਾ ਨਾ, ਕੋਈ ਗੱਲ ਨਹੀਂ, ਕੋਈ। ਆ ਵੇਖੋ ਜੀ, ਲੇਵਾ ਵੇਖੋ ਕਰਾਂ ਦੀ। ਚੰਗੀ ਬੈਠ ਹੈ ਨਾ ਜੀ।
ਮੈਂ ਕਿਹਾ ਤੁਸੀਂ ਆਪ ਦੱਸੋ ਫਾਰਮ ਵਾਲੀ ਵੈੜ ਵਾਂਗੂ।
ਫਾਰਮ ਵਾਲੀ ਸਿੰਗਾਂ ਨੂੰ ਕੀ ਹੈ ਜੀ, ਦੁੱਧ ਵਾਲੀ ਬੈਠ।
ਦੁੱਧ ਕੋਈ ਹੈ ਵੱਧ ਜੇ 18 ਕਿਲੋ
ਹਾਂ,
ਘੁਮਾ ਲਓ ਜੀ, ਘੁਮਾ ਲਓ।
ਕੰਡੇ ਵਾਲੇ ਦੀ ਗੱਲ ਕਰ। ਮੋੜ ਲੈ, ਮੋੜ ਲੈ
ਮੋੜ ਦੇ, ਮੋੜ ਦੋ।
ਆਹੋ, ਥੋੜਾ ਜਾਣਾ ਇੱਥੋਂ ਮੋੜ ਲਿਆ ਕਰ, ਜ਼ਿਆਦਾ ਨਾ ਘੁਮਾਇਆ ਕਰ।
ਇੱਥੇ ਘੁਮਾ ਲਿਆ ਕਰੋ, ਕੋਈ ਨਹੀਂ।
ਨਹੀਂ ਚੱਲ ਕੋਈ ਨਹੀਂ, ਮੈਂ ਉਹ ਪਿੱਛੇ।
ਚੱਲ ਚੱਲ ਚੱਲ, ਇਹ ਤੋਂ ਨਵਾਂ ਵਾ।
ਕੋਈ ਕੋਈ ਗੱਲ ਕੋਈ ਕੋਈ ਗੱਲ ਨਹੀਂ।
ਵਨ ਵਨ
ਬੰਦ ਬੰਦ। ਹਾਂਜੀ ਬਾਈ ਗੋਪੀ ਜੀ।
ਮੈਂ ਨਾ 50,000 ਮੰਗ ਲਈ। ਨਹੀਂ ਭਾਜੀ, ਮੁੱਲ 40,000, 35,000 ਦੀ ਵੱਛੀ ਦੇ ਦੂੰ।
ਹਾਂਜੀ, ਨਹੀਂ ਠੀਕ ਹੈ, ਐ ਹੀ ਉੱਡਣੀ ਐ ਜੀ।
ਹੈਂ, 35,000 ਦੀ।
35,000 ਦੀ।
ਇਹਦੇ ਸਮਝ ਲਓ ਵੀ ਦੋ ਟਾਈਮ ਆਪਣੇ ਕੋਲ ਕੋਈ ਰਹਿ ਕੇ ਵੱਛਾ ਮਗਰ ਕੰਡਾ ਮਾਰ ਕੇ ਦੇ ਦੂੰਗਾ ਇੱਥੇ 14 ਕਿਲੋ
ਹਾਂ, ਬੱਚੀ ਬੱਚਾ, ਬੱਚਾ ਮਗਰ ਆ ਤੇ ਆ ਵੇਖ ਲਓ ਫਿਰ, ਪੈਂਦੇ ਕੁਛ ਵੀ ਨਹੀਂ ਆਂਦਾ ਜੀ, ਵੇਖੋ। ਠੀਕ ਆ, ਜੈ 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 ਜਾ।
ਵੱਛੀ।
ਆ ਜਾਓ ਇੱਧਰ।
ਇੱਧਰ ਖੋਲ ਦੋ, ਰਹਿਣ ਦੇ, ਕੋਈ ਨਹੀਂ, ਬਾਅਦ ਚੁੱਕ ਲਓ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਇਹ ਤਾਂ ਐਂ ਹੋਈ ਆ, ਕਰੀ ਜਾਣਾ ਇਹਨਾਂ ਨੇ।
ਜ਼ਿਆਦਾ ਦੂਰ ਨਹੀਂ ਆਪਣੇ ਉੱਥੇ ਉਹ ਦਰਖਤਾਂ ਜਿਹੀਆਂ ਚ ਨਾ ਘੁਮਾ, ਇੱਥੇ ਲੱਗ। ਭਾਜੀ ਪਹਿਲਣ ਵੱਛੀ ਆ, ਮੂੰਹੋਂ ਦੋ ਦੰਦ ਵਾ, ਚੌਕ ਦੇ ਦੰਦ ਪੁੱਟਣ ਡਈ ਹੈ ਜੀ।
ਹਾਂਜੀ, ਲਓ ਜੀ, ਪਹਿਲਾ ਸੂਆ।
ਦੁੱਧ 10 ਕਿਲੋ, ਪਰ ਇਹਦੇ ਮਗਰ ਵੱਛੀ ਸੀ, 10 ਦਿਨ ਹੋ ਗਏ ਸੂਈ ਨੂੰ, ਵੱਛੀ ਮਰ ਗਈ। 10 ਕਿਲੋ ਦੁੱਧ ਦਾ, ਟੈਟ ਚੱਡੇ ਦੀ ਆ ਵੱਛੀ।
ਅੱਛਾ, ਵੱਛੀ ਮਰ ਗਈ ਹੈ ਜੀ।
ਹੁਣ ਤੁਹਾਨੂੰ ਪਤਾ ਹੁਣ ਮੁੱਲ ਉਹੀ ਹੋਣਾ ਜੀ, ਘਾਟਾ ਤੇ ਪੈਣਾ ਹੀ।
ਹਾਂ ਬਿਲਕੁਲ ਜੀ। ਆ ਜਾਓ। ਆਈ ਬੜਾ
ਮੈਂ ਕਹਿੰਦਾ ਆ ਭਾਵੇਂ ਤੁਸੀਂ ਵੇਖ ਲਓ ਕਿੱਦਾਂ ਦੀ ਹੈ ਇਹ ਭਾਜੀ।
ਕੋਈ ਪਤਾ ਨਹੀਂ ਚਾਹੀਦੀ ਜੀ।
ਹੁਣ ਉਹ ਵੱਛੀ ਮਰੀ ਜੇ, 10 ਦਿਨ ਦੀ ਸੂਈ, ਹੁਣ ਤੁਹਾਨੂੰ ਪਤਾ ਲੇਸ ਤੇ ਲੱਗਣੀ ਹੈ।
ਬਿਲਕੁਲ ਜੀ।
ਮੁੱਲ 40,000, 32,000 ਦੀ ਵੱਛੀ ਦੇ।
32,000 ਦੀ।
ਵੇਖ ਲਓ ਗਰਮੀਆਂ ਨਜ਼ਾਰੇ ਲੈਣਗੇ।
ਮੈਂ ਨਾ ਕਹਿੰਦੀ ਲੋੜ ਹੀ ਨਹੀਂ, ਬਸ ਉੱਡਣੀ ਆਈ। ਆ ਜਾਓ ਇੱਧਰ ਕਰਾ ਦੀ। ਇਹ ਨਾ ਤਾਜੀ ਸੂਈ ਹੈ ਜੀ ਅੱਜ।
ਇਹ ਹੁਣੇ, ਹਾਂਜੀ ਹਾਂਜੀ, ਹੁਣੇ ਸੂਈ ਜੇ, ਜਦੋਂ ਤੁਸੀਂ ਮੈਨੂੰ ਫੋਨ ਕੀਤਾ ਉਦੋਂ ਇਹਨੇ
ਹਾਂ, ਲਓ ਜੀ, ਵੇਖ ਲਓ ਕਰਾ ਦੀ। ਬਸ ਠੀਕ ਆ।
ਜੇਰ ਪਾਉਣ ਵਾਲੀ ਹੈ ਜੀ। ਹੈ ਵੀ ਕ੍ਰੋਸ ਚ ਵੀ ਦੁੱਧ 15-16 ਕਿਲੋ ਤੋਂ ਤਾਂ ਨਹੀਂ ਮਰਦੀ ਹੈ।
ਖੋਲੋ ਜੀ।
ਖੋਲ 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 ਖੋਲ।
ਵੱਛੀ ਬੱਚਾ?
ਵੱਛਾ ਜੀ, ਵੱਛਾ।
ਬੱਚਾ, ਸਾਰੇ ਹੁਣ ਵੱਛੇ ਹੀ ਆਏ ਜਾਂਦੇ।
ਵੱਛੇ ਆਈ ਜਾਂਦੇ ਆਵੇ ਸਾਹਮਣੇ।
ਹਾਂ
ਖੋਲ ਖੋਲ ਖੋਲ, ਬੰਦਾ ਥੋੜਾ ਜਾਣਾ, ਕੋਈ ਨਹੀਂ ਹੋ ਜਾਣਾ ਟ੍ਰੇਨ ਇੱਕ ਦੋ ਇਹਨੇ ਵੀ।
ਤੋਰੋ ਇਹਨੂੰ ਵੀ। ਹੋ ਜਾਣਾ ਜੀ। ਲਓ ਜੀ, ਵੇਖੋ ਕਰਾ ਦੀ। ਬਸ ਠੀਕ ਆ।
ਐ ਠੰਡੀ ਠੁੰਡੀ ਹੈ।
ਘੁਮਾ ਲਓ ਜੀ, ਘੁਮਾ ਲਓ।
ਲੈ ਲੈ ਲੈ,
ਆ ਜਾਓ ਜੀ, ਆ ਜਾਓ, ਆ ਜਾਓ।
ਗੋਪੀ ਜੀ, ਲਾਸਟ ਪੀਸ ਹੀ ਆ, ਲੈਣ ਦੇਣ ਵਾਲਾ
ਇਹ ਨਾ ਵੀ ਲਾਸਟ ਵੀ ਲੈਣ ਦੇਣ ਵਾਲਾ ਹੀ ਮੁੱਲ ਕਰਨਾ ਜੇ। ਮੁੱਲ 45 42 ਹਜ਼ਾਰ ਰੁਪਏ।
42,000। ਚਲੋ 40 ਦੀ ਜਾਣ ਦੋ।
ਵੇਖ ਲਓ ਜੇ ਲੱਗਦਾ ਹੈ ਜਾਣ ਦੋ
ਲਓ ਜੀ, ਚਾਰ ਪੀਸ ਦਾ ਰੇਟ ਵੇਖ ਲਓ ਹੁਣ ਆਪੀ, ਤੁਸੀਂ ਆਪੇ ਦੱਸਣਾ ਹੁਣ ਕਿ ਬਾਈ ਦੇ ਰੇਟ ਕਿਵੇਂ ਆ। ਚਲੋ ਪਹਿਲੇ ਰੇਟ ਬਹੁਤ ਸੋਹਣਾ ਹੁੰਦਾ ਸੀ, ਹੁਣ ਮਹੀਆਂ ਮਹੀਆਂ ਫਿਰ ਜੀ ਲੈ ਆਓ।
ਲਿਆਵਾਂਗੇ ਲਿਆਵਾਂਗੇ।
ਚੋਟੀ ਦੀ ਮੱਝ ਵੀ ਬੜੇ ਸਿਰਾ ਲੈ ਕੇ ਆਂਦੇ ਪਾ ਲਓ।
ਇਹ ਆ ਵੀ ਫਿਰ ਤੁਰ ਕੇ ਭਾਅ ਨਾਲ ਪਾਇਆ ਕਰਾਂਗੇ ਰੇਟ ਵੀ ਜਿਹੜਾ ਕੰਮ ਚੱਲਦਾ ਜਾਵੇ।
ਬਾਅਦ ਜੀ ਬਾਅਦ
ਹੁਣ ਵੇਖ ਲਓ, ਤੁਹਾਨੂੰ ਕੋਈ ਲੱਗਦਾ ਤਾਂ ਨਹੀਂ ਰੇਟ 'ਚ ਕਸਰ?
ਨਹੀਂ ਨਹੀਂ ਨਹੀਂ, ਜੈ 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 ਜੀ।
ਵੇਖ ਲਓ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ।
ਚਲੋ ਬੋਲ ਜੀ, ਹਾਂ ਬੋਲੋ।
ਆਪਣਾ ਨੰਬਰ ਬੋਲ ਦਈਏ। ਆਪਣਾ ਸ਼ਹਿਰ ਹੈਗਾ ਸ਼੍ਰੀ ਹਰਗੋਬਿੰਦਪੁਰ, ਡਿਸਟ੍ਰਿਕਟ ਗੁਰਦਾਸਪੁਰ, ਨੰਬਰ 9056305630। ਤੇ ਆਪਣੇ ਇੱਧਰ ਕੋਲ ਘੁਮਾਣ ਲੱਗਦਾ ਜੇ, ਇੱਧਰ ਟਾਂਡਾ ਆਪਣੇ ਕੋਲ 22 ਕਿਲੋਮੀਟਰ ਤੇ ਇੱਧਰ ਹਰਚੋਵਾਲ।
ਠੀਕ ਆ, ਠੀਕ ਹੈ ਜੀ। ਨੰਬਰ ਇੱਕ ਨੰਬਰ ਇੱਕ ਵਾਰੀ ਫਿਰ ਬੋਲੋ,
ਹੋਰ ਸਾਰੇ Sandeep dairy farm channel ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਅੱਗੇ ਮੈਂ ਭੁੱਲ ਗਿਆ।
ਨੰਬਰ ਫਿਰ ਬੋਲ ਦਿਓ।
ਨੰਬਰ 9056305630।
ਚਲੋ ਐਂ ਹੁੰਦਾ ਕਿ ਨਹੀਂ ਬੰਦਾ ਟਾਈਮ ਬਾਅਦ ਆਉਂਦਾ ਨਾ ਔਖਾ ਹੈ।
ਹੋਇਆ ਤੇ ਬੜੇ ਬਾਬਾ ਕਾਫੀ ਟਾਈਮ ਬਾਅਦ ਬਣਾਈ ਹੈ ਨਾ।
ਸਤਿ ਸ਼੍ਰੀ ਅਕਾਲ।